ਪੰਜਾਬ, ਹਰਿਆਣਾ ਅਤੇ ਭਾਰਤ ਦੇ ਉੱਤਰੀ ਇਲਾਕਿਆਂ ਦੇ ਵਿੱਚ ਸੀਤ ਲਹਿਰ ਜੋਰਾਂ ਸ਼ੋਰਾਂ ਦੇ ਨਾਲ ਵਗ ਰਹੀ ਹੈ, ਜਿੱਥੇ ਮੌਸਮ ਦੇ ਬਦਲਾਵ ਦੇ ਕਾਰਨ ਤਾਪਮਾਨ ਦੇ ਵਿੱਚ ਇੱਕ ਵੱਡੀ ਗਿਰਾਵਟ ਵੇਖਣ ਨੂੰ ਮਿਲੀ ਹੈ, ਜਿਸ ਦੇ ਨਾਲ ਸੜਕਾਂ ਦੇ ਉੱਤੇ ਸੰਘਣੀਆਂ ਧੁੰਦਾਂ ਦੇ ਕਾਰਨ ਰੋਜ਼ਾਨਾ ਹੀ ਸੈਂਕੜੇ ਹੀ ਐਕਸੀਡੈਂਟ ਦੁਰ- ਦੁਰਘਟਨਾਵਾਂ ਹੁੰਦੀਆਂ ਹੈ, ਜਿਹਨੂੰ ਲੈ ਕੇ ਟ੍ਰੈਫਿਕ ਇੰਚਾਰਜ ਜਗੀਰ ਸਿੰਘ ਸਿਸਮਾ ਦਾ ਕੀ ਕਹਿਣਾ ਹੈ, ਲੋਕਾਂ ਨੂੰ ਜੋ ਰੋਡ ਉੱਤੇ ਤੇਜ਼ ਰਫ਼ਤਾਰੀ ਗੱਡੀ ਚਲਾਉਂਦੇ ਆ ਉਹਨਾਂ ਨੂੰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਅ, ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦਾ ਸਾਰਿਆਂ ਨੂੰ। ਪਹਿਲਾਂ ਤਾਂ Ms ਮੀਡੀਆ ਚੈਨਲ ਰਾਹੀਂ ਮੈਂ ਆਪ ਆਮ ਪਬਲਿਕ ਨੂੰ ਬੇਨਤੀ ਕਰਦਾ ਜੀ, ਠੀਕ ਹੈ, ਕਹਿੰਦੇ ਹੁੰਦੇ ਕਦੇ ਨਾ ਪਹੁੰਚਣਾ ਦੇਰ ਭਲੀ ਆ। ਤੇ- ਤੇ ਆਪਣਾ ਭਾਈ ਸਵੇਰੇ ਟਾਈਮ ਨਾਲ ਉੱਠੋ ਤੇ ਟਾਈਮ ਨਾਲ ਦਿਨੇ ਦਿਨੇ ਘਰ ਆਓ ਵਾਪਸ। ਤੇ ਜਿਹੜਾ ਰਾਤ ਦਾ ਸਫ਼ਰ ਬੜਾ ਖਤਰਨਾਕ ਸਫ਼ਰ ਹੁੰਦਾ ਜੀ, ਦਿਨ ਦੇ ਲੁਆਲੇ ਵਿੱਚ ਧੁੰਦ ਬਹੁਤ ਘੱਟ ਅਸਰ ਕਰਦੀ ਆ, ਠੀਕ ਹੈ ਜੀ। ਇੱਕ ਜਦੋਂ ਵੀ ਆਪਾਂ ਗੱਡੀ ਘਰੋਂ ਤੁਰਨਾ ਤੇ ਟਾਈਮ ਨਾਲ ਤੁਰੋ। ਆਪਾਂ ਜਦੋਂ ਲੇਟ ਹੁੰਦੇ ਆ ਤੇ ਆਪਾਂ ਗੱਡੀਆਂ ਵੀ ਫਾਸਟ ਚਲਾਉਂਦੇ ਆ, ਫਿਰ ਗਾਹਾਂ ਆਪਣੇ ਕੰਮਾਂ 'ਚ ਵੀ ਪ੍ਰੋਬਲਮ ਆਉਂਦੀ ਆ। ਇਸ ਕਰਕੇ ਮੈਂ ਆਮ ਪਬਲਿਕ ਨੂੰ ਬੇਨਤੀ ਕਰਦਾ ਵੀ ਟਾਈਮ ਨਾਲ ਘਰੋਂ ਨਿਕਲੋ ਤੇ ਟਾਈਮ ਨਾਲ ਵਾਪਸ ਆਓ ਦਿਨੇ ਦਿਨੇ, ਠੀਕ ਹੈ ਜੀ। ਇੱਕ ਹਾਈ ਬੀਮ ਗੱਡੀ ਨਾ ਚਲਾਓ, ਦਾਰੂ ਪੀ ਕੇ ਗੱਡੀ ਨਾ ਚਲਾਓ। ਕਿਤੇ ਰਸਤੇ ਵਿੱਚ ਕੋਈ ਪਸ਼ੂ ਬੈਠਾ ਹੁੰਦਾ ਤੇ ਉਹਨੂੰ ਗੱਡੀ ਬਿਲਕੁਲ ਪ੍ਰੋਪਰ ਸਾਈਡ ਤੇ ਲਾ ਕੇ ਤੇ ਪਸ਼ੂ ਨੂੰ ਉਠਾ ਲਓ, ਬਹੁਤ ਭਲੇ ਦਾ ਕੰਮ ਆ। ਤੇ ਦਾਰੂ ਪੀ ਕੇ ਗੱਡੀ ਨਾ ਚਲਾਓ, ਓਵਰ ਸਪੀਡਿੰਗ ਗੱਡੀ ਨਾ ਚਲਾਓ, ਬੈਲਟ ਲਾ ਕੇ ਗੱਡੀ ਚਲਾਓ। ਜਿਸ ਤਰ੍ਹਾਂ ਜੋ ਵੀ ਗਾਈਡਲਾਈਨਾਂ ਹੈਗੀਆਂ ਟ੍ਰੈਫਿਕ ਦੀਆਂ ਭਾਈ, ਉਹਨਾਂ ਨੂੰ ਫੋਲੋ ਕਰੋ ਜੀ।
ਕਈ ਲੋਕ ਮੋਬਾਈਲ ਸੁਣਦੇ ਸੁਣਦੇ ਗੱਡੀ ਚਲਾਉਂਦੇ ਆ, ਕਈ ਵਾਰੀ ਬਹੁਤ ਵੱਡੀਆਂ ਜਿਹੜੀ ਦੁਰਘਟਨਾ ਹੋ ਜਾਂਦੀ ਹੈ।
ਹਾਂਜੀ, ਇਹ ਬਹੁਤ ਖਤਰਨਾਕ ਗੱਲ ਹੈ ਜੀ। ਹੁਣ ਮੋਬਾਈਲ ਦਾ ਸਰਕਾਰ ਨੇ ਫਾਈਨ ਵੀ ਬਹੁਤ ਜ਼ਿਆਦਾ ਵਧਾ- ਵਧਾ ਦਿੱਤਾ, ਪੰਜ ਹਜ਼ਾਰ ਲਗਭਗ ਫਾਈਨ ਕਰਤਾ। ਹੋ ਸਕਦਾ ਸ਼ਹਿਰੀ ਚ ਲਾਇਸੈਂਸ ਵੀ ਕੈਂਸਲ ਕਰਦੇ ਹੁਣ ਜੀ, ਠੀਕ ਹੈ ਜੀ। ਤੇ ਜਿਹੜੀ ਓਵਰ ਸਪੀਡ ਗੱਡੀ ਹੈ, ਇਹਦੇ ਵਿੱਚ ਸਰਕਾਰ ਨੇ ਨਵੀਆਂ ਗਾਈਡਲਾਈਨਾਂ ਜਾਰੀ ਕਰਤੀਆਂ। ਓਵਰ ਸਪੀਡਿੰਗ ਜਿਹੜਾ ਡਰਾਈਵਿੰਗ ਕਰੂੰਗਾ ਤੇ ਉਹਦੇ ਵਿੱਚ ਲਾਇਸੈਂਸ ਤਾਂ ਕੈਂਸਲ ਹੋਏਗਾ ਹੋਏਗਾ, ਠੀਕ ਹੈ। ਇੱਕ ਹਫ਼ਤੇ ਲਈ ਸਰਕਾਰੀ ਹਸਪੀਟਲ ਦੇ ਵਿੱਚ ਕਿਤੇ ਸੇਵਾ ਕਰੇਗਾ ਮਰੀਜ਼ਾਂ ਦੀ, ਤੇ ਐਸਐਮਓ ਤੋਂ ਸਰਟੀਫਿਕੇਟ ਲੈ ਕੇ, ਠੀਕ ਹੈ, ਐਸਐਮਓ ਸਾਹਿਬ ਸਰਟੀਫਿਕੇਟ ਦੇਣਗੇ, ਫਿਰ ਜਾ ਕੇ ਚਲਾਨ ਭੁਗਤਿਆ ਜਾਏਗਾ ਜੀ।
ਸਰ, ਜਿਵੇਂ ਬਹੁਤ ਜੋ ਨੌਜਵਾਨ ਹੈ ਜਿਹੜੀ ਐਲਈਡੀ ਲਾਈਟ ਲਾਉਂਦੇ ਆ, ਉਹ ਐਲਈਡੀ ਲਾਈਟ ਦੇ ਨਾਲ ਜੋ ਸਾਹਮਣੇ ਤੋਂ ਕੋਈ ਗੱਡੀ ਆਉਂਦੀ ਹੈ ਉਹਨਾਂ ਨੂੰ ਦਿਸਦਾ ਨਹੀਂ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਅ, ਮੈਂ ਜੀ ਆਪ ਜੀ ਦੇ ਮੀਡੀਆ ਚੈਨਲ ਰਾਹੀਂ ਆਮ ਪਬਲਿਕ ਨੂੰ ਬੇਨਤੀ ਕਰਦਾ, ਦੇਖੋ ਪਹਿਲਾਂ ਜਿਹੜੇ ਘਰਾਂ ਦੇ ਵਿੱਚ ਬਲਬ ਵੀ ਹੁੰਦੇ, ਪੀਲੀ ਲਾਈਟ ਹੁੰਦੀ ਸੀ, ਗੱਡੀਆਂ ਵਿੱਚ ਵੀ ਪੀਲੀ ਲਾਈਟ ਹੁੰਦੀ ਸੀ, ਨਿਗਾਹ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਸੀ, ਠੀਕ ਹੈ ਜੀ। ਇਹ ਬਹੁਤ ਖਤਰਨਾਕ ਗੱਲ ਆ। ਵੈਸੇ ਹੀ ਅੱਜ ਕੱਲ੍ਹ ਜਿਹੜੀਆਂ ਗੱਡੀਆਂ ਆ ਰਹੀਆਂ ਨਵੇਂ ਮਾਡਲ ਦੇ ਵਿੱਚ, ਇਹਨਾਂ ਦੇ ਵੈਸੇ ਲਾਈਟਾਂ ਬਹੁਤ ਹੁੰਦੀਆਂ, ਪਰ ਫਿਰ ਵੀ ਕਈ ਲੋਕ ਜਿਹੜਾ ਜਿੱਦਾਂ ਆਪਾਂ ਕਹੀਏ ਫੁਕਰਾਪੰਤੀ ਜਿਹਨੂੰ ਆਦਤ ਕਰਨ ਦੀ ਪਈ ਆ, ਉਹ ਪਰ ਨਹੀਂ ਹਟਦੇ, ਠੀਕ ਹੈ। ਇਹ ਬਹੁਤ ਖਤਰਨਾਕ। ਮੈਂ ਤਾਂ ਕੋਈ ਮੈਨੂੰ ਇਹੋ ਜਿਹੀ ਗੱਡੀ ਮਿਲੇ ਉਹਦਾ ਚਲਾਨ ਤਾਂ ਕਰਨਾ ਹੀ ਕਰਨਾ। ਮੈਂ ਲਾਈਟ ਬਾਲ ਕੇ ਗੱਡੀ ਦੀ ਇੱਕ ਦੋ ਮਿੰਟ ਉਹਨੂੰ ਮੂਹਰੇ ਖੜਾ ਕਰਦਾ, ਲਾਈਟ ਵੱਲ ਦੇਖ ਵੀ ਹੁਣ ਤੂੰ ਸਾਈਡ ਦੇਖ, ਤੈਨੂੰ ਦਿਖਦਾ ਜਾਂ ਨਹੀਂ ਦਿਖਦਾ। ਇਹ ਤਾਂ ਇੱਕ ਬੰਦੇ ਨੂੰ ਅੰਨ੍ਹਾ ਕਰਨ ਵਾਲੀ ਗੱਲ ਹੁੰਦੀ ਹੈ, ਇੱਕ ਜਾਣਬੁੱਝ ਕੇ ਐਕਸੀਡੈਂਟ ਕਰਨ ਵਾਲੀ ਗੱਲ ਹੈ ਜੀ। ਇਸ ਚੀਜ਼ ਦੇ ਆਪਾਂ ਬਹੁਤ ਖਿਲਾਫ ਹਾਂ ਜੀ।
ਤੇ ਨੌਜਵਾਨ ਏਦਾਂ ਕਰਦੇ ਕਿਉਂ ਹੈ? ਕੋਈ ਹੁੱਲੜਬਾਜ਼ੀ ਹੈ, ਸ਼ੋਸ਼ੇਬਾਜ਼ੀ ਕਰਨੇ ਵਾਸਤੇ ਹੈ?
ਅ, ਦੇਖੋ ਜੀ, ਇਹ ਗੱਲ ਬਹੁਤ ਵਧੀਆ ਤੁਸੀਂ ਕੀਤੀ ਆ। ਦੇਖੋ, ਘਰ ਤੋਂ ਆਪਣਾ ਬੱਚਾ ਤਿਆਰ ਹੋ ਕੇ ਨਿਕਲਦਾ ਆ, ਕਿੱਦਾਂ ਦੇ ਕੱਪੜੇ ਪਾਏ ਆ, ਇਹ ਸੰਸਕਾਰ ਹੁੰਦੇ ਜੀ। ਆਪਾਂ ਵੀ ਆਪਾਂ ਆਪਣੇ ਬੱਚੇ ਨੂੰ ਦੇਖਦੇ ਇਸ ਤਰ੍ਹਾਂ ਬੰ- ਆਪਣਾ ਬੱਚਾ ਘਰ ਤੋਂ ਗੱਡੀ ਲੈ ਕੇ ਜਾ ਰਿਹਾ, ਮੋਟਰਸਾਈਕਲ ਲੈ ਕੇ ਜਾ ਰਿਹਾ, ਮੋਟਰਸਾਈਕਲ ਦਾ ਸਲਾਂਸਰ ਮੋਡੀਫਾਈਡ ਕੀਤੇ, ਕਿਹੋ ਜਿਹੀ ਆਵਾਜ਼ ਆ, ਕਿਹੋ ਜਿਹੀ ਗੱਡੀ ਨੂੰ ਲਾਈਟ ਲਾਈ ਆ, ਇਹਨਾਂ ਨੂੰ ਸੰਸਕਾਰ ਕਹਿੰਦੇ। ਇਹ ਚੀਜ਼ ਮਾਪਿਆਂ ਨੂੰ ਵੀ ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ। ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਇਕੱਲੇ ਦੀ ਜ਼ਿੰਮੇਵਾਰੀ ਨਹੀਂ ਬਣਦੀ, ਪਬਲਿਕ ਦੀ ਵੀ ਜ਼ਿੰਮੇਵਾਰੀ ਬਣਦੀ। ਕਿਤੇ ਇਹੋ ਜਿਹਾ ਬੰਦਾ ਮਿਲੇ, ਉਹਦਾ ਨੰਬਰ ਨੋਟ ਕਰਕੇ ਸਾਨੂੰ ਦਿਓ। ਹੁਣ ਤਾਂ ਈ ਚਲਾਨ ਹੋ ਗਏ ਆ ਜੀ, ਉਹਦਾ ਮੋਬਾਈਲ ਨੰਬਰ ਦਿਓ ਸਾਨੂੰ ਤੇ ਅਸੀਂ ਉਹਦਾ ਤੁਰੰਤ ਚਲਾਨ ਕਰਾਂਗੇ ਜੀ ਜਿਹੜਾ।